ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵਾਂਗੇ, ਠੀਕ ਹੋਵਾਂਗੇ। ਤੇ ਘਰੇ ਆਪਾਂ ਨੂੰ ਯਾਦ ਰਿਹਾ, ਬਹੁਤ ਕਾਹਲੀ ਸੀ, ਠੀਕ ਹੈ। ਤੇ ਅੱਜ ਆਪਾਂ ਹੁਣ ਰੈਡੀ ਹੋ ਕੇ ਚੱਲੇ ਆ ਵਿਆਹ ਤੇ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਣੇ ਆ ਨਵੀਂ ਨਵੀਂ ਚੀਜ਼ਾਂ। ਵੇਖ ਲਾਡੀ ਆ ਬੈਠਾ ਕੁਕੜੀ ਬਣ ਕੇ, ਠੀਕ ਹੈ। ਤੇ ਅਸੀਂ ਚੱਲੇ ਹੈਗੇ ਆ ਤੇ ਨਵੀਂ ਨਵੀਂ ਵੀਡੀਓ ਪਾਵਾਂਗੇ, ਨਵੇਂ ਨਵੇਂ ਵਲੌਗ ਬਣਾਵਾਂਗੇ ਤੇ ਵਧੀਆ ਨਵੇਂ ਨਵੇਂ। ਬਸ ਤੁਸੀਂ ਆਪਣੇ ਵਲੌਗ ਤੇ ਐਂਡ ਤੱਕ ਬਣੇ ਰਹੋ। ਤੇ ਆਹ ਵੇਖੋ ਬੱਚੇ ਪਤੰਗਾਂ ਉਡਾਈ ਜਾਂਦੇ। ਤੇ ਤਾਂ ਘਰੋਂ ਟਾਈਮ ਨਹੀਂ ਮਿਲਿਆ ਸੀ, ਬਹੁਤ ਕਾਹਲੀ ਸੀ। ਵੇਖੋ ਇੰਨਾ ਕੁਛ ਹੈ, ਲੱਦਿਆ ਕਿਵੇਂ ਪਿਆ ਜੀ ਸਕੂਟਰੀ। ਠੀਕ ਹੈ ਜੀ, ਮਿਲਦੇ ਹਾਂ ਬਾਅਦ ਚ।
ਤੇ ਮਿੱਤਰੋ, ਗਹਿਣ ਪਹੁੰਚ ਗਿਆ, ਚੈੱਕ ਕਰੋ।
ਤੇ ਹਾਂਜੀ, ਆ ਵੇਖੋ ਲੰਗਰ ਖਵਾਈ ਜਾਂਦੇ ਆ। ਆਪਾਂ ਵਿਆਹ ਵਾਲੇ ਘਰੇ ਪਹੁੰਚ ਆਏ ਸੀਗੇ, ਠੀਕ ਹੈ। ਤੇ ਆ ਵੇਖ ਲਓ। ਲਓ ਜੀ, ਸਾਡੇ ਲੱਗ ਰਿਹਾ ਹਲਵਾਈ, ਠੀਕ ਹੈ, ਸਾਡੇ ਖੁਦ ਦੇ ਹਲਵਾਈ ਲੱਗ ਰਿਹਾ ਹੈ। ਤੇ ਆਹ ਵੇਖੋ, ਆਪਣੇ ਵਿਆਹ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ। ਤੇ ਸੁਨੀਲ ਪਹਿਲੇ ਹੱਲੇ ਹੀ ਆਇਆ ਲੱਗਿਆ ਖੜਾ ਵੀ ਕਿਤੇ ਬੂਆ ਆ ਕੇ ਖਾ ਨਾ ਜਾਵੇ। ये मेरे शंभू की ਕੁਟੀਆ, ਠੀਕ ਹੈ। ਤੇ ਆ ਵੇਖੋ, ਆ ਜਾਓ ਭਾਈ, ਜਿਹਨੇ ਬੂੰਦੀ ਖਾਣੀ ਹੈ, ਲੱਡੂ ਖਾਣੇ ਹੈ, ਠੀਕ ਹੈ। ਤੇ ਕੋਈ ਨਹੀਂ ਸੁਨੀਲ, ਐ ਕਿ ਕੋਈ ਨਹੀਂ ਖਾਂਦਾ ਪੁੱਤਰ, ਐ ਆਪਾਂ ਤੁਹਾਨੂੰ ਇੱਕ ਇੱਕ ਚੀਜ਼ ਦਿਖਾਵਾਂਗੇ, ਇੱਕ ਇੱਕ ਚੀਜ਼ ਦਿਖਾਈ ਕਰਾਂਗੇ, ਠੀਕ ਹੈ। ਬਾਕੀ ਇੱਧਰ ਬਣ ਰਿਹਾ, ਵੇਖੋ। ਠੀਕ ਹੈ, ਸਤਿ ਸ਼੍ਰੀ ਅਕਾਲ। ਤੇ ਆ ਵੇਖੋ ਲੱਗੇ ਪਏ ਮੇਰੇ ਭਤੀਜੇ। ਆ ਜਾ। ਇੱਧਰ ਸਾਡਾ ਹਲਵਾਈਆਂ ਦਾ ਸਾਰਾ ਸਿਸਟਮ ਜੀ। ਆਪਾਂ ਵੀਰੇ ਘਰੇ, ਜਿੱਥੇ ਮੰਮੀ ਰਹਿੰਦੀ ਆ, ਆਪਾਂ ਉਹਨਾਂ ਦੇ ਘਰੇ ਹੈਗੇ ਆ। ਤੇ ਆ ਮੇਰੇ ਵੀਰ ਨੇ ਮੈਨੂੰ ਪਰਨਾ ਦਿੱਤਾ ਸੀ, ਠੀਕ ਹੈ। ਮੇਰੇ ਤੇ ਹਾਂ ਵੇਖੋ ਇੱਧਰ ਕੰਮ ਲੱਗ ਰਹੇ। ਤੇ ਆਪਾਂ ਨੂੰ ਮੇਰੇ ਵੀਰ ਨੇ ਪਰਨਾ ਦਿੱਤਾ ਸੀ, ਬਹੁਤ ਵਧੀਆ ਲੱਗਿਆ। ਉਹ ਮੈਨੂੰ ਕਹਿੰਦਾ ਜਦੋਂ ਭੈਣ ਗੁਰਦੁਆਰੇ ਗਈ ਕਰੀ, ਆਹ ਕਰਕੇ ਗਈ ਕਰੀ। ਤੇ ਬਹੁਤ ਮਨ ਨੂੰ ਸਕੂਨ ਪਹੁੰਚਿਆ ਵੀ ਕਿਸੇ ਨੇ ਪਹਿਲੀ ਵਾਰ ਕੋਈ ਇੱਜ਼ਤ ਕੀਤੀ ਹੈ, ਠੀਕ ਹੈ। ਰੱਬ ਬਹੁਤ ਬਹੁਤ ਲੰਬੀਆਂ ਉਮਰਾਂ ਕਰੇ, ਉਹਦੇ ਘਰ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖੇ, ਠੀਕ ਹੈ, ਮੇਰੇ ਵੀਰ ਨੂੰ। ਤੇ ਆਹ ਵੇਖ ਲਓ, ਤੇ ਆਹ ਮੇਰੇ ਵੀਰ, ਦੂਸਰੇ ਮੇਰੇ ਬਾਈ ਦਾ ਘਰ ਹੈਗਾ, ਜਿਹੜਾ ਮੇਰੇ ਵੀਰ ਦੀ ਡੈਥ ਹੋਈ ਹੋਈ। ਆ ਵੇਖੋ, ਆਪਾਂ ਆਏ ਸੀ ਵਿਆਹ ਵਾਲੇ ਘਰੇ ਤੇ ਆਪਾਂ ਇੱਥੇ ਆ ਗਏ ਵੀਡੀਓ ਬਣਾਉਣ ਵਾਸਤੇ। ਤੇ ਆ ਵੇਖੋ ਅੰਕਲ ਆਪਾਂ ਨੂੰ ਮਿਲੇ ਸੀ ਤੇ ਇਹਨਾਂ ਨੇ ਬੇਰ ਤੋੜੇ ਸੀ ਤੇ ਆਪਾਂ ਨੂੰ ਬੇਰ ਦੇਣ ਵਾਸਤੇ ਆਏ ਆ।
ਹਾਂ।
ਵਿਚਾਰੇ ਬੱਕਰੀਆਂ ਚਰਾਉਂਦੇ ਆ, ਕੀ ਕਰੀਏ, ਪੇਟ ਮਗਰ ਕੁਝ ਵੀ ਕਰਨਾ ਪੈਂਦਾ ਹੈ, ਹਨਾ ਅੰਕਲ?
ਹਾਂ, ਕੁਛ ਵੀ ਕਰਨਾ ਪੈਂਦਾ।
ਤੇ ਆ ਵੇਖੋ ਆਪਣੇ ਰੇਲਵੇ ਸਟੇਸ਼ਨ ਤੇ ਪਟੜੀ ਤੇ ਬੈਠੇ ਆ, ਵੀਡੀਓ ਬਣਾਉਣ ਆਏ ਆ। ਤੇ ਬਾਕੀ ਆ ਵੇਖੋ ਲਾਡੀ।
ਵਿਆਹ ਵੀ ਆ ਤੇ ਕੰਮ ਵੀ ਜ਼ਰੂਰੀ ਆਪਣਾ, ਹਨਾ?
ਹਾਂ, ਕੰਮ ਵੀ ਕਰਨਾ ਤੇ ਇਹ ਵੀ ਕਰਨਾ, ਠੀਕ ਹੈ। ਤੇ ਆਪਾਂ ਨਵੇਂ ਨਵੇਂ ਵੀਡੀਓ ਬਣਾਵਾਂਗੇ।
ਠੀਕ ਹੈ ਭਾਈ।
ਹਾਂਜੀ, ਆ ਵੇਖੋ ਚੂੜੀਆਂ ਚਾੜੀਆਂ ਲੈਣੀਆਂ ਤੇ ਲੈ ਲਓ ਭਾਈ। ਸਾਡੀ ਆਂਟੀ ਚੂੜੀਆਂ ਵੇਚਣ ਆਈ ਹੈ ਤੇ ਸਮਾਨ ਵਾਲੀ ਦੀਦੀ ਆਈ ਹੋਈ ਹੈ। ਤੇ ਬਾਕੀ ਵਿਆਹ ਤਾਂ ਸਵੇਰੇ ਵੀ ਸਾਡੇ ਹੈਗਾ ਤੇ ਸਮਾਨ ਸਾਡੇ ਅੱਜ ਲਈ ਜਾਂਦੀ ਹੈ। ਆ ਵੇਖ ਲਓ, ਐ ਬੈਠੀ, ਕਿੰਨਾ ਲੈਣਾ ਤਾਂ ਆ ਜਾਓ ਭਾਈ।
ਨਹੀਂ ਵੀਰਾ, ਲਾਡੀ ਦਾ ਡੈਡੀ।
ਹਾਂ ਦੇਖੋ, ਤੇ ਆ ਮੇਰਾ ਵੀਰ ਦਾ ਘਰ ਹੈਗਾ, ਠੀਕ ਹੈ। ਆਹ ਵਾਲਾ।
ਚੱਲ ਮੈਂ ਕਰਦੀ ਆ।